ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਮੱਝਾਂ ਤੇ ਇੱਕ ਗਾਂ ਤੁਹਾਨੂੰ ਗੱਭਣ ਦਿਖਾਉਣੀ ਤੇ ਮੱਝਾਂ ਦੋਵੇਂ ਸੂਈਆਂ ਦਿਖਾਉਣੀਆਂ ਵਾ। ਕਮਲ ਵੀਰ ਕੋਲ ਆਏ ਆ ਆਪਾਂ, ਕਮਲ ਡੇਅਰੀ ਫਾਰਮ ਤੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ ਹਾਂਜੀ, ਕਿਰਪਾ ਬਾਬੇ ਦੀਪ ਸਿੰਘ ਦੀ।
ਚਲੋ ਵਧੀਆ, ਕਿਰਪਾ ਚਾਹੀਦੀ ਜੀ। ਬੜੇ ਦਿਨ ਪਾ ਦਿੰਦੇ ਜੀ।
ਹਾਂਜੀ ਹਾਂਜੀ, ਪਰ ਇਦਾਂ ਹੀ ਚੱਲਦਾ ਰਹਿੰਦਾ ਕੰਮ, ਕਦੀ ਤੁਹਾਡਾ ਟਾਈਮ ਲੱਗਦਾ, ਕਦੀ ਫਿਰ ਜਦੋਂ ਨਹੀਂ ਹੁੰਦੀਆਂ ਫਿਰ ਤੁਸੀਂ ਫੋਨ ਕਰਦੇ ਉਦੋਂ ਫਿਰ ਮੇਰਾ ਟਾਈਮ ਹੁੰਦਾ, ਇਦਾਂ ਹੀ ਵਾਧਾ ਘਾਟਾ ਚੱਲਦਾ ਰਿਹਾ ਨਾ, ਤਾਂ ਕਰਕੇ।
ਠੀਕ ਆ, ਚਲੋ ਨਾਮ ਦੱਸ ਦੇ ਕਰੀ ਆਪਣਾ।
ਹਾਂਜੀ ਹਾਂਜੀ। ਨਾਮ ਕਮਲ ਜੀ, ਪਿੰਡ ਭਗਵਾਨਪੁਰ, ਤਹਿਸੀਲ ਡੇਰਾ ਬਾਬਾ ਨਾਨਕ ਤੇ ਜ਼ਿਲ੍ਹਾ ਗੁਰਦਾਸਪੁਰ ਦੇ।
ਹਾਂਜੀ, ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
9815906784 ਮੇਰਾ ਨੰਬਰ ਜੀ।
ਠੀਕ ਆ, ਤੇ ਚਲੋ ਸ਼ੁਰੂਆਤ ਫਿਰ ਆਪਾਂ ਗੱਭਣ ਜਰਸੀ ਤੋਂ ਹੀ ਕਰਨੀ ਪਹਿਲਾਂ।
ਹਾਂਜੀ ਹਾਂਜੀ।
ਜਰਸੀਆਂ ਦੇ ਹਿਸਾਬ ਨਾਲ ਕੱਦ ਕਾਠ ਉੱਚਾ ਇਹਦਾ ਤੇ ਬੇਲ ਵੀ ਚੰਗੀ ਆ।
ਹਾਂਜੀ ਵੀਰੇ, ਪੰਜਾਬ ਵਾਲੀ ਜਰਸੀ ਆ, ਦੂਜੇ ਸੂਏ ਸੂਣੀ ਆ, ਭਲੀ ਜੁੜੀ ਆ ਫੁੱਲ, ਬਹੁਤ ਚੰਗੀ ਆ।
ਪੰਜਾਬ ਵਾਲੀ ਜਰਸੀ। ਠੀਕ ਆ, ਠੀਕ ਆ।
ਹਾਂਜੀ,
ਤੇ ਕਿੰਨੇ ਕੁ ਦੁੱਧ ਵਾਲੀ ਜੇ?
ਦੁੱਧ ਵੀ ਜੀ ਐਰਕਦ 20 ਪਲੱਸ ਕਰਨਾ ਚਾਹੀਦਾ, ਪਿਛਲੇ ਸੂਏ ਨੇ 20 ਕਿਲੋ ਦਿੱਤਾ ਵਾ।
ਠੀਕ ਆ, ਤੋਰੋ ਹਾਂ ਇੱਕ।
ਹਾਂਜੀ ਹਾਂਜੀ, ਆਪਾਂ 20 ਲੀਟਰ ਦੀ ਗਾਰੰਟੀ ਦੇ ਦਾਂਗੇ।
ਠੀਕ ਹੈ ਜੀ।
ਦੇਣਾ ਇਹ 10 ਲੈਂਦੀ ਆ।
10 ਦਿਨ ਖੜਦੀ ਹੈ ਤੇ ਥਣ ਇਹਦੇ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ। ਬਾਕੀ ਜੇ ਤਿਆਰ ਹੋਣੀ ਆ ਥੱਲੇ। ਕਿੰਨਾ ਰੱਖਣਾ ਵੀਰ ਜੀ ਇਹਦਾ ਮੁੱਲ?
ਮੁੱਲ ਤੇ ਵੀ ਜੀ ਵੱਛੀ ਦਾ 60-65 ਹਜ਼ਾਰ ਕਰ ਦਈਏ ਤਾਂ ਵੀ ਵਿਕਦੀ ਹੈ ਵੱਛੀ।
ਹਾਂਜੀ
ਫੁੱਲ ਬਰੀਡ ਆ, 20 ਲੀਟਰ ਵਾਲੀ ਵੱਛੀ ਆ, ਪੰਜਾਬ ਦੀ ਜਰਸੀ ਆ, ਇਹ ਨਹੀਂ ਵੀ ਮੰਨ ਲਓ ਹਿਮਾਚਲ ਵਾਲੀ ਆ ਜਾਂ ਕਿੱਦਾਂ ਕਿੱਦਾਂ ਵੀ ਹਨਾ, ਸਾਹਮਣੇ ਹੀ ਆ ਜੋ ਕੁਝ ਹੈਗਾ, ਵੱਡੀ ਆ ਵੱਡੀ ਆ।
ਹਾਂਜੀ ਹਾਂਜੀ,
ਤੇ ਹਾਂ ਨਾ ਜਿਹੜੀ ਆ 50,000 ਦੀ ਦੇ ਦੇ।
50,000 ਦੀ ਦੇ ਦੇਣੀ ਹੈ।
ਹਾਂਜੀ ਹਾਂਜੀ, ਉਹ ਮਾਨਤਾਨ 2000 ਛੱਡ ਦਾਂਗੇ,
ਬਾਕੀ ਵਿੱਚ ਮਾਨਤਾਨ ਕਰ ਦੋਗੇ ਮੌਕੇ ਤੇ? ਠੀਕ ਹੈ, 48,000 ਦੀ ਦੇ ਦਿਓਗੇ।
48,000 ਚੋਂ ਵੀ ਮਾਨਤਾਨ ਹੋ ਜਾਊਗਾ।
ਠੀਕ ਹੈ,
ਹਾਂਜੀ, ਬਾਕੀ ਵੱਡੀ ਆ ਜਰਸੀ, ਉਦਾਂ ਇਹੋ ਜਿਹੀ 55-60 ਦੀ ਵੱਛੀ ਵਿਕ ਜਾਂਦੀ, ਹੱਸ ਕੇ ਵਿਕ ਜਾਂਦੀ ਆ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਮੱਝਾਂ ਦੋਵੇਂ ਸੂਈਆਂ?
ਮੱਝਾਂ ਵੀ ਜੀ ਆਹ ਇਹਨੂੰ ਸੂਈ ਨੂੰ 2 ਮਹੀਨੇ ਹੋ ਗਏ ਜੇ।
ਉੱਚੇ ਬੱਚੇ ਦੀ ਹੈ ਥੋੜੀ ਜਿਹੀ, ਆਹ ਦੇਖ ਸਕਦੇ ਜੇ।
ਹਾਂਜੀ ਹਾਂਜੀ ਹਾਂਜੀ।
ਕੀ ਜੇ ਮਗਰ?
ਮਗਰ ਕਟਾ ਜੇ।
ਮਗਰ ਇਹਦੇ ਕੱਟਾ ਹੈ।
ਹਾਂਜੀ ਹਾਂਜੀ।
ਤੇ ਕਿੰਨਾ ਜੀ ਦੁੱਧ ਤਿਆਰ ਇਹਦੇ ਕੋਲ?
ਦੁੱਧ ਵੀ ਜੀ 10 ਲੀਟਰ ਹੈ, ਤੁਸੀਂ 9 ਲੀਟਰ ਮੱਝ ਥੱਲੇ ਦੁੱਧ ਪੱਕਾ ਲਾਓ ਜਿਹੜਾ।
ਪੱਕਾ ਹੈਗਾ ਦੁੱਧ ਉਸ ਤਰ੍ਹਾਂ
ਹਾਂਜੀ ਹਾਂਜੀ। ਇਹ ਸੀਲ ਵੀ ਪੂਰੀ, ਉਦਾਂ ਵੀ ਠੰਡੀ ਬੜੀ ਆ।
ਤੇ ਥਣ ਵੀ ਤਾਂ ਲਾਗੇ ਤਾਂ ਦੇਖ ਸਕਦੇ ਜੇ।
ਹਾਂਜੀ, ਸੀਲ ਬਾਕੀ ਇਹ ਲੱਤ ਨਹੀਂ ਚੁੱਕੂਗੀ ਤੇ ਧਾਰ ਰੂੰ ਵਰਗੀ ਪੋਲੀ ਆ, ਜਿੱਦਾਂ ਰੂੰ ਹੁੰਦਾ ਵਾ।
ਠੀਕ ਆ, ਖੋਲੋ ਹਾਂ ਫਿਰ ਤੋਰ ਦਈਏ।
ਹਾਂਜੀ ਹਾਂਜੀ।
ਤੇ ਆਹ ਕੱਟਾ ਜੀ, ਦੁੱਧ ਮੌਕੇ ਤੇ ਜਿਹੜਾ ਕਹਿੰਦੇ ਕਿ 9 ਲੀਟਰ ਹੈਗਾ ਆ। ਕਿੰਨਾ ਰੱਖਣਾ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਵੀਰ ਜੀ ਕਰਨ ਨੂੰ ਭਾਵੇਂ ਮੱਝ ਦਾ ਜਿੱਦਾਂ ਬਾਜ਼ਾਰ ਚੱਲਣ ਡਿਆ ਵਾ, ਤੁਹਾਨੂੰ 9 ਕਿਲੋ ਵਾਲੀ 70,000 ਦੀ ਮਿਲਦੀ ਆ, ਪਰ ਆਪਾਂ ਜਾਇਜ਼ ਹੀ ਦੇ ਦੇਣੀ ਆ।
ਹਾਂਜੀ। ਹਾਂਜੀ। ਕਿੰਨੇ ਦੀ?
ਭਾਵੇਂ 65 ਕਰੀਏ, 62 ਕਰੀਏ, 60,000 ਚ ਮਾਣ ਤਾਨ ਛੋਟ ਛਾਟ ਹੋ ਜੂਗੀ।
ਕਿੰਨੀ?
1000 ਹੀ ਛੱਡ ਦਾਂਗੇ।
ਚਲੋ ਠੀਕ ਆ, ਮੌਕੇ ਤੇ ਹੋਰ ਕਰ ਦਿਓ ਫਿਰ, ਕੋਈ ਫੋਨ ਲਾਵੇ।
ਹਾਂਜੀ ਹਾਂਜੀ, ਬਸ ਹੋਰ ਕਰ ਦਾਂਗੇ ਮੌਕੇ, ਥੋੜਾ ਬਹੁਤਾ ਹੋਣਾ, ਬਹੁਤਾ ਨਹੀਂ ਇਹ ਚੋਂ।
ਠੀਕ ਆ।
ਹਾਂਜੀ ਹਾਂਜੀ, ਕਿਉਂਕਿ ਦੁੱਧ ਬੜਾ ਝੋਟੀ ਥੱਲੇ, ਸੀਲ ਬੜੀ ਆ ਤੇ ਠੰਡੀ, ਮਤਲਬ ਇਦਾਂ ਮਤਲਬ ਧਾਰ ਇੰਨੀ ਪੋਲੀ, ਰੂੰ ਨਹੀਂ ਕੀ ਹੁੰਦਾ, ਬਹੁਤ ਜ਼ਿਆਦਾ ਮਜ਼ਾ ਆਉਂਦਾ ਚੋਣ ਦਾ।
ਠੀਕ ਆ। ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਮੱਝ।
ਇਹਨੂੰ ਵੀ ਜੀ 15 ਤੋਂ 20 ਦਿਨ ਸੂਈ ਨੂੰ ਹੋਏ ਜੇ, ਗਰੰਟੀ ਨਾਲ ਲਾਗੋਂ ਲਈ ਆ, ਇਹਦੇ ਬੱਚੇ ਦੀ ਵੀਡੀਓ ਵੀ ਹੋਣੀ ਆ, ਮੇਰੇ ਕੋਲ ਮੰਗਾਉਣ ਵਾਲੀ ਆ, ਮੈਂ ਜੇ ਮੰਗੂਗਾ ਮੰਗਵਾ ਵੀ ਦਵਾਂਗਾ।
ਠੀਕ ਆ। ਠੀਕ ਆ।
ਤੇ ਪਰਸੋਂ ਚੌਥ ਦਾ ਬੱਚਾ ਮੜਿਆ ਇਹਦਾ।
ਅੱਛਾ।
ਹੁਣ ਐਵੇਂ ਥੋੜਾ ਓਪਰਾਪਨ ਜਿਹਾ ਕਰਦੀ ਬੱਚੇ ਦਾ, ਕਰਦੀ ਥੋੜਾ ਜਿਹਾ, ਉਦਾਂ ਇਹ ਆ ਵੀ ਮਿਲਦੀ ਖਲੋ ਕੇ ਆ।
ਅੱਛਾ।
ਹਾਂ, ਸਾਡੇ ਕੋਲ ਟੀਕਾ ਲਵਾਇਆ ਆਣ ਕੇ ਇਹਨੇ, ਤੇ ਅਗਲੇ ਘਰ ਵੀ ਲਵਾ ਸਕਦੀ ਆ, ਕਿਉਂਕਿ ਆਪਾਂ ਵੀ ਚੋਣ ਲੱਗਿਆ ਨਹੀਂ ਖਰਾਬ ਕਰਦੀ, ਧਾਰ ਵੀ ਰੂੰ ਵਰਗੀ ਪੋਲੀ ਇਹਦੀ ਵੀ ਬਹੁਤ ਹੀ ਚੰਗੀ ਆ ਤੇ ਹੈ ਤਾਜੀ ਆ ਇਹ ਬਿਲਕੁਲ ਹਜੇ।
ਠੀਕ ਆ। ਇਹ ਆ ਕਿ ਚੋਣ ਲੱਗਿਆ ਨਹੀਂ ਖਰਾਬ ਕਰਦੀ। ਤੋਰੋ ਹੈ ਕਰੀ ਨਾ। ਠੀਕ ਆ।
ਹਾਂਜੀ, ਦੁੱਧ ਦੇ ਥੱਲੇ 8 ਕਿਲੋ ਪੱਕਾ ਵਾ।
8 ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ ਪੱਕਾ।
ਹਾਂਜੀ, ਉਹਦਾ ਦੁੱਧ 10 ਕਿਲੋ ਹੀ, ਬੱਚੇ ਦਾ ਥੋੜਾ ਹੇਰਵਾ ਕੱਟ ਕਰਕੇ ਨਾ ਕਿਲੋ 2 ਕਿਲੋ ਦਾ ਫਰਕ ਪਿਆ
ਠੀਕ ਆ। ਠੀਕ ਆ।
ਥੋੜਾ ਜਿਹਾ ਨਾ, ਬੰਨ ਰੱਖਦੀ ਤਾਂ ਹੀ।
ਉਸ ਤਰ੍ਹਾਂ ਜਿਹੜਾ ਵਾ ਕੱਦ ਕਾਠ ਬੇਲ ਇਹਦੀ ਠੀਕ ਹੈ, ਥਣਾਂ ਦਾ ਸਾਈਜ਼ ਗੈਪ ਜਿਹੜਾ ਚੰਗਾ।
ਬੱਚੇ ਵਾਲਾ ਰਿੰਗਦੀ ਰੁੰਗਦੀ ਆ, ਕਰਦੀ ਆ ਪਰ ਰਿੰਗਦਾ। ਹਾਂ ਹਾਂ,
ਤੇ ਇਹਦਾ ਮੁੱਲ?
ਮੁੱਲ ਵੀ ਜੀ ਕਰਨ ਨੂੰ ਇਹਦਾ ਵੀ ਭਾਵੇਂ 65 ਕਰੀਏ, ਇਹ ਸੱਜਰੀ ਆ ਜੇ, ਤੇ ਕੋਈ ਗੱਲ ਨਹੀਂ, ਇੱਕ ਅੱਧਾ ਦਿਨ ਹੋਰ ਕਰ ਦਿਓ, 2-3 ਦਿਨ, ਇਹਦਾ ਕੀ ਆ, ਆਪੇ ਹਟ ਜਾਣਾ ਇਹਨੇ।
ਹਾਂਜੀ। ਹਾਂਜੀ। ਹਾਂਜੀ।
ਇਹ ਤਾਂ ਜੇ ਤਾਂ ਬੱਚਾ ਹੁੰਦਾ ਫਿਰ ਤਾਂ ਮੈਂ 65 ਦੀ ਵੇਚ ਦਿੰਦਾ ਸੀ।
ਹਾਂਜੀ।
ਹੁਣ ਆਪਾਂ 60 ਚੋਂ ਜਿਹੜਾ ਦੋ ਛੱਡ ਦਾਂਗੇ।
ਅੱਛਾ,
ਹਾਂਜੀ ਹਾਂਜੀ, ਤਿੰਨ ਹੀ ਛੱਡ ਦਾਂਗੇ, 57,000 ਦੀ ਮਹਾਨਾ ਦੇ ਦਾਂਗੇ ਮੱਝ।
57,000 ਦੀ ਦੇ ਦੋਗੇ।
ਬਹੁਤ ਹੀ ਚੰਗੀ ਆ ਮੈਂਹ।
ਬਾਕੀ ਥਣਾਂ ਦਾ ਸਾਈਜ਼ ਗੈਪ ਵੀ ਇਹਦਾ ਚੰਗਾ ਵਾ।
ਹਾਂਜੀ ਹਾਂਜੀ, ਬਾਕੀ ਦੁੱਧ ਤਾਂ ਬਹੁਤਾ ਨਹੀਂ ਤੇ ਦੋਵੇਂ ਦੁੱਧ 18-20 ਕਿਲੋ ਦੇਈ ਗਈਆਂ ਨਾ, ਜੇ ਕੋਈ ਜੋੜਾ ਲੈ ਜੂ।
ਹਾਂਜੀ,
ਤੇ ਕਿੰਨੇ ਦਾ ਜੋੜਾ ਬਣਨਾ ਮੇਰੇ ਹਿਸਾਬ ਨਾਲ?
ਲੱਖੋਂ ਅੰਦਰ ਹੀ ਹੋ ਜਾਣਾ, ਲੱਖ ਦੇ ਨਹੀਂ, ਲੱਖੋਂ ਬਾਹਰ ਹੀ ਜਾਣਾ ਵਾ।
ਲੱਖੋਂ ਬਾਹਰ ਹੀ ਜਾਣਾ ਵਾ, ਲੇਕਿਨ ਇੱਕ ਦਸ ਤੋਂ ਉੱਪਰ ਹੀ ਜਾਣਾ ਮੇਰੇ ਹਿਸਾਬ ਨਾਲ।
ਇੱਕ ਦਸ ਤੋਂ ਇੱਕ ਵੀਹ ਦੇ ਲਾਗੇ ਬੰਨੇ ਹੋਣਾ।
ਇੱਕ 20 ਦੇ ਲਾਗੇ ਬੰਨੇ 3-4 ਹਜ਼ਾਰ ਘਟਣਾ। ਤੇ ਉਹਨੇ ਤੇ 20 ਕਿਲੋ ਦੁੱਧ ਇੱਕ ਮੱਝ ਨੇ ਦੇਣਾ, ਤੇ ਇਹ ਫੇਰ 40-40 ਹਜ਼ਾਰ ਦੀਆਂ ਪੀ ਕੇ ਸੂਏ ਲਾ ਕੇ ਫੇਰ ਵਿਕ ਜਾਂਦੀਆਂ, ਫੇਰ ਵਿਕ ਜਾਣੀ।
ਹਾਂਜੀ ਹਾਂਜੀ, ਠੀਕ ਹੈ, ਮਤਲਬ ਕਿ ਅੱਧੇ ਰੇਟ ਤੇ ਫੇਰ ਵਿਕ ਜਾਣੀ ਆ।
ਇਹਨਾਂ ਦਾ ਘਾਟਾ ਕੋਈ ਨਹੀਂ, ਜੇ ਕੋਈ ਸੋਚੇ 20 ਕਿਲੋ ਦੁੱਧ ਮੱਝਾਂ ਦਾ ਬੜਾ ਹੁੰਦਾ। ਤੇ ਦੇਣਾ ਇਹਨਾਂ ਹੈ ਵਾ, ਇਹਦੇ ਥੱਲੇ 8 ਕਿਲੋ ਪੱਕਾ, ਇਹਦੇ ਥੱਲੇ 9 ਕਿਲੋ ਪੱਕਾ।
ਠੀਕ ਹੈ ਜੀ, ਠੀਕ ਹੈ ਜੀ, ਤੇ ਠੀਕ ਹੈ ਵੀਰ ਜੀ।
ਹਾਂਜੀ ਹਾਂਜੀ ਹਾਂਜੀ।
ਬਾਕੀ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ, ਆਪਣੀ ਮਰਜ਼ੀ ਨਾਲ, ਆਪਣੀ ਪਸੰਦ ਕਰਕੇ ਵੇਚ ਚਾਖ ਕੇ ਖੜੇ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।